ਨਾ ਕਿਸੇ ਪ੍ਰਸ਼ਾਸਨ ਵੱਲੋਂ ਰਾਜ ਨਾ ਹੀ ਕਿਸੇ ਰਾਜਨੀਤਿਕ ਲੀਡਰ ਵੱਲੋਂ ਸਾਡੇ ਨਾਲ ਕੋਈ ਰਾਬਤਾ ਕਾਇਮ ਕੀਤਾ ਗਿਆ ਕੂੜੇ ਦੀ ਜਗ੍ਹਾ ਸੰਬੰਧੀ, ਜਿਸ ਦੇ ਰੋਸ ਵਜੋਂ ਅੱਜ ਅਸੀਂ ਸ਼ਹਿਰ ਵਾਸੀਆਂ ਨੂੰ ਨਾਲ ਲੈ ਕੇ ਅੱਜ ਅਸੀਂ ਇਹ ਜਿਹੜੀ ਰੋਸ ਰੈਲੀ ਜਿਹੜੀ ਕਰ ਰਹੇ ਹਾਂ। ਅਗਰ ਫਿਰ ਵੀ ਜੇਕਰ ਕਿਸੇ ਵੀ ਤਰ੍ਹਾਂ ਦਾ ਕੂੜੇ ਦੀ ਜਗ੍ਹਾ ਦਾ ਪੱਕਾ ਕੋਈ ਹੱਲ ਅੱਜ ਨਹੀਂ ਨਿਕਲਦਾ, ਤਾਂ ਇਸ ਤੋਂ ਅੱਗੇ ਸਾਨੂੰ ਹੋਰ ਵੀ ਇਸ ਤੋਂ ਵੀ ਤਿੱਖਾ ਸੰਘਰਸ਼ ਕਰਕੇ ਜਾਂ ਕੋਈ ਸਾਨੂੰ ਰੋਡ ਜਾਮ ਕਰਨਾ ਪਵੇ, ਅਸੀਂ ਉਹ ਵੀ ਕਰਾਂਗੇ। ਹੋਰ ਵੀ ਜਿਹੜੇ ਹੱਥਕੰਡੇ ਜਿਹੜੇ ਵੀ ਅਪਣਾਏ ਜਾਣ, ਉਹ ਉਹ ਚੀਜ਼।
ਸ਼ਹਿਰ 'ਚ ਕੂੜੇ ਦੇ ਢੇਰ ਥਾਂ ਥਾਂ ਤੇ ਲੱਗੇ ਪਏ ਆ, ਲੋਕਾਂ 'ਚ ਬਿਮਾਰੀਆਂ ਫੈਲਣ ਦਾ ਡਰ ਹੈ, ਗਲੀਆਂ ਕੂੜਿਆਂ ਨਾਲ ਭਰੀਆਂ ਪਈਆਂ। ਉੱਥੇ ਤੁਹਾਡੀ ਜ਼ਿੰਮੇਵਾਰੀ ਫਿਰ ਕੀ ਕਹਿੰਦੀ ਹੈ?
ਸਾਡੀ ਜ਼ਿੰਮੇਵਾਰੀ ਸਿਰਫ ਗਲੀਆਂ ਮੁਹੱਲਿਆਂ ਦੇ ਵਿੱਚੋਂ ਕੂੜਾ ਇਕੱਠਾ ਕਰਨਾ ਆ, ਪਰ ਪ੍ਰੋਬਲਮ ਦਿੱਕਤ ਜਿਹੜੀ ਆ ਰਹੀ ਆ, ਉਹ ਕੂੜਾ ਇਕੱਠਾ ਕਰਕੇ ਅਸੀਂ ਲੈ ਕੇ ਕਿੱਥੇ ਜਾਣਾ, ਸਾਨੂੰ ਉਹਦੀ ਸਮਝ ਨਹੀਂ ਆ ਰਹੀ, ਜਿਹਦੇ ਕਾਰਨ ਰੋਸ ਵਜੋਂ ਅੱਜ ਅਸੀਂ ਇਹ ਜਿਹੜਾ ਧਰਨਾ ਅੱਜ ਰੋਸ ਪ੍ਰ- ਪ੍ਰਦਰਸ਼ਨ ਜਿਹੜਾ ਰੱਖਿਆ ਆ, ਕਿਉਂਕਿ ਸ਼ਹਿਰ ਵਾਸੀਆਂ ਨੂੰ ਵੀ ਸਾਡੀ ਅਪੀਲ ਆ। ਕੱਲ੍ਹ ਅਸੀਂ ਮੈਸੇਜ ਵੀ ਸਾਰੇ ਸ਼ਹਿਰ ਵਾਸੀਆਂ ਨੂੰ ਲਗਾਇਆ ਸੀ, ਪਰ ਤਰਾਸਦੀ ਆ ਸਾਡੇ ਸ਼ਹਿਰ ਦੀ ਵੀ ਸ਼ਹਿਰ ਵਾਸੀ ਕੋਈ ਵੀ ਸਾਡੇ ਨਾਲ ਤੁਰਨ ਨੂੰ ਤਿਆਰ ਨਹੀਂ। ਹਰ ਬੰਦਾ ਕਹਿ ਰਿਹਾ ਕੂੜਾ ਚੱਕੋ, ਕੂੜਾ ਚੱਕੋ, ਪਰ ਕੂੜਾ ਚੱਕ ਕੇ ਸੁੱਟਣਾ ਕਿੱਥੇ ਆ, ਉਹਦਾ ਹੱਲ ਕੋਈ ਨਹੀਂ ਦੱਸ ਰਿਹਾ। ਇਹ ਜ਼ਿੰਮੇਵਾਰੀ ਜਿਹੜੀ ਆ ਪ੍ਰਸ਼ਾਸਨ ਦੀ ਆ।
ਅਰੁਣ ਜੀ, ਪਹਿਲਾਂ ਵੀ ਪਹਿਲਾਂ ਵੀ ਬੜੀ ਵਾਰੀ ਪਹਿਲਾਂ ਵੀ ਬੜੀ ਵਾਰੀ ਇਹ ਗੱਲਾਂ ਹੋਈਆਂ, ਧਰਨੇ ਲੱਗੇ ਆ।
ਤੁਸੀਂ ਅਫਸਰਾਂ ਨਾਲ ਜਾਂ ਪ੍ਰਸ਼ਾਸਨ ਨਾਲ ਗੱਲ ਨਹੀਂ ਕੀਤੀ? ਕੋਈ ਸੁਣਵਾਈ ਹੋਈ ਕਿ ਨਹੀਂ?
ਆ ਸਾਡੀ
ਆਪਣਾ ਆਪਦਾ ਆਪਣੀ ਜਨਮ ਚੱਲਿਆ ਕਰਿਆ।
ਪੁੱਛ ਪੁੱਛ ਪੁੱਛ।
ਅ- ਅਰੁਣ ਜੀ, ਪਹਿਲਾਂ ਵੀ ਬੜੇ ਬੜੇ ਪ੍ਰਦਰਸ਼ਨ ਕੀਤੇ ਆ ਤੁਸੀਂ, ਧਰਨੇ ਲਾਏ ਆ, ਹੜਤਾਲਾਂ ਵੀ ਕੀਤੀਆਂ, ਹੱਲ ਨਿਕਲਿਆ ਕੋਈ?
ਨਹੀਂ, ਪਹਿਲਾਂ ਵੀ ਕਾਫੀ ਲੰਬੇ ਸਮੇਂ ਤੋਂ ਸਾਨੂੰ ਭਰੋਸਾ ਦੇ ਕੇ ਹੱਲ ਕਰਾਵਾਂਗੇ, ਜਦੋਂ ਤੱਕ ਹੱਲ ਨਹੀਂ ਹੁੰਦਾ
ਤੇ ਹੁਣ ਤੁਹਾਨੂੰ ਕੀ ਲੱਗਦਾ ਵੀ ਹੁਣ ਜਿਹੜਾ ਤੁਸੀਂ ਪ੍ਰਦਰਸ਼ਨ ਕਰੋਗੇ, ਇਹਦੇ ਨਾਲ ਹੱਲ ਨਿਕਲੂਗਾ? ਇਹ ਤਾਂ ਪਹਿਲਾਂ ਵੀ ਤੁਸੀਂ ਕਹਿੰਦੇ ਰਹੇ ਹੋ, ਬੜੀ ਵਾਰੀ ਇਹ ਰੌਲਾ ਪਿਆ ਵਾ, ਹਾਲ ਤੱਕ ਨਹੀਂ ਹੋਇਆ ਨਹੀਂ।
ਅਸੀਂ ਇਸ ਉਦੋਂ ਤੱਕ ਕੰਮ ਸ਼ੁਰੂ ਨਹੀਂ ਕਰਨਾ ਜਦੋਂ ਤੱਕ ਪੱਕਾ ਹੱਲ ਕੋਈ ਨਹੀਂ ਹੁੰਦਾ।
ਤੁਸੀਂ ਹਰ ਵਾਰੀ ਇਹ ਕਹਿੰਦੇ ਹੋ, ਪਰ ਹਰ ਵਾਰੀ ਤੁਸੀਂ ਫੇਰ ਪਿੱਛੇ ਹਟ ਜਾਂਦੇ ਹੋ।
ਪਰ ਇਸ ਵਾਰ ਅਸੀਂ ਇਸੇ ਇਸੇ ਲਈ ਅਸੀਂ ਸ਼ਹਿਰ ਵਾਸੀਆਂ ਤੇ ਸ਼ਹਿਰ ਦੀਆਂ ਜਿਹੜੀਆਂ ਸਮਾਜਿਕ ਤੇ ਧਾਰਮਿਕ ਜਥੇਬੰਦੀਆਂ, ਉਹਨਾਂ ਨੂੰ ਨਾਲ ਲੈ ਕੇ ਅਸੀਂ ਇਹ ਜਿਹੜਾ ਰੋਸ ਪ੍ਰਦਰਸ਼ਨ ਰੱਖਿਆ।
ਨਹੀਂ, ਹੁਣ ਪਿਛਲੇ ਕਿੰਨੇ ਦਿਨਾਂ ਤੋਂ ਬੰਦ ਪਿਆ ਤੁਹਾਡਾ ਕੰਮ
ਇਹ ਪਹਿਲਾਂ ਤਾਂ ਸਾਡਾ ਪੰਦਰਾਂ ਵੀਹ ਦਿਨਾਂ ਤੋਂ ਕੂੜਾ ਮਤਲਬ ਚੱਕ ਨਹੀਂ ਰਹੇ ਸੀ।
ਕੂੜਾ ਚੱਕਣ ਵਾਲਾ?
ਸ਼ਹਿਰ ਦੀਆਂ ਨਾਲੀਆਂ, ਗਲੀਆਂ, ਮੁਹੱਲਿਆਂ ਦੀ ਸਫਾਈ ਦਾ ਕੰਮ ਚੱਲ ਰਿਹਾ ਸੀ।
ਤੇ ਅਫਸਰਾਂ ਨਾਲ ਜਾਂ ਪ੍ਰਸ਼ਾਸਨ ਨਾਲ ਜਾਂ ਐਮਐਲਏ ਸਾਹਿਬ ਨਾਲ ਗੱਲ ਨਹੀਂ ਹੋਈ?
ਅੱਜ ਤੋਂ ਪੰਜ ਦਿਨ ਪਹਿਲਾਂ ਤੋਂ ਕੂੜਾ ਜਿਹੜਾ ਬੰਦ, ਕਿਸੇ ਨਾਲ ਕੋਈ ਗੱਲ ਨਹੀਂ ਹੋਈ। ਅਸੀਂ ਰਾਬਤਾ ਕਾਇਮ ਕਰਨ ਦੀ ਕੋਸ਼ਿਸ਼ ਕੀਤੀ, ਪਰ ਸਾਨੂੰ ਕੋਈ ਮਿਲਿਆ ਨਹੀਂ।
ਤੁਹਾਡੀ ਕੋਈ ਸੁਣਵਾਈ ਨਹੀਂ?
ਕਿਸੇ ਨੇ ਆਪਦੇ ਤੌਰ ਤੇ ਨਹੀਂ ਕੀਤਾ।
ਨਹੀਂ, ਆਪਣੇ ਤੌਰ ਤੇ ਕੋਈ ਨਹੀਂ ਸਾਨੂੰ।
ਮਤਲਬ ਸ਼ਹਿਰ 'ਚ ਕੂੜਾ ਫੈਲਿਆ ਪਿਆ ਫੈਲਿਆ ਰਵੇ, ਕਿਸੇ ਨੂੰ ਕੋਈ ਪਰਵਾਹ ਨਹੀਂ।
ਇਹਦੀ ਜ਼ਿੰਮੇਵਾਰੀ ਜਿਹੜੀ ਹੈਗੀ ਆ ਪ੍ਰਸ਼ਾਸਨ ਦੀ ਆ।
ਠੀਕ। ਸੁੱਖ ਸੁੱਖ ਆਇਆ।
ਹਾਂਜੀ,
ਹਾਂ, ਤੁਸੀਂ ਸੁੱਖ ਕੀ ਕਹੋਗੇ?
ਸ਼ਾਰਟ।
ਮਤਲਬ ਵੀ ਸ਼ਹਿਰ ਤਰਾਹੀ ਤਰਾਹੀ ਕਰ ਰਿਹਾ, ਕੂੜਾ ਹਰ ਪਾਸੇ ਫੈਲਿਆ ਹੋਇਆ, ਕੀ ਕਹੋਗੇ?
ਦੇਖੋ ਜੀ, ਇਹ ਰਾਜਨੀਤਿਕ ਲੋਕਾਂ ਦੀ ਦੇਣ ਆ, ਚਾਹੇ ਕੌਂਸਲਰ ਸਾਹਿਬਾਨ ਨੇ, ਚਾਹੇ ਸਾਡੇ ਐਮਐਲਏ ਸਾਹਿਬਾਨ ਨੇ। ਪੰਜਾਬ ਸਰਕਾਰ ਪਤਾ ਨਹੀਂ ਕਿੱਥੇ ਸੁੱਤੀ ਪਈ ਆ। ਮੈਂ ਤਾਂ ਪ੍ਰਸ਼ਾਸਨ ਅਧਿਕਾਰੀ, ਚਾਹੇ ਡੀਸੀ ਸਾਹਿਬ ਆ, ਏਡੀਸੀ ਸਾਹਿਬ ਆ, ਐਸਡੀਐਮ ਸਾਹਿਬ, ਅੱਖਾਂ ਮੀਚ ਕੇ ਸੁੱਤੇ ਪਏ ਆ। ਲੋਕ ਤਰਾਹ ਤਰਾਹ ਕਰ ਰਹੇ ਆ। ਅੱਜ ਆ ਸਫਾਈ ਕਾਮਿਆਂ ਨੂੰ ਸੜਕਾਂ ਤੇ ਆਉਣਾ ਪੈ ਗਿਆ, ਇਸ ਤੋਂ ਮਾੜਾ ਕੀ ਹੋ ਸਕਦਾ? ਇਹ ਹਰ ਰੋਜ਼ ਸ਼ਹਿਰ ਦੀ ਸਫਾਈ ਕਰਦੇ, ਪਰ ਇਹਨਾਂ ਨੂੰ ਜਗ੍ਹਾ ਤਾਂ ਹੋਵੇ ਨਾ ਜਿੱਥੇ ਇਹਨਾਂ ਨੇ ਕੂੜਾ ਲਿਆ ਕੇ ਸਿੱਟਣਾ।
ਸੁੱਖ, ਜਿਹੜੇ ਸ਼ਹਿਰ ਵਾਸੀ ਇਹ ਕਿੰਨੇ ਕੁ ਸੰਜੀਦਾ ਹੈਗੇ ਆ?
ਇਸ ਜਗ੍ਹਾ ਦਾ ਰੌਲਾ ਹੈ ਸਭ। ਬਾਈ ਹੈ ਨਹੀਂ ਗੇ, ਸਿਰਫ ਫੋਨ ਤੇ ਕਹਿਣ ਜੋਗੇ ਆ ਵੀ ਸਾਡੇ ਆਹ ਕੂੜਾ ਹੋ ਗਿਆ, ਸਾਡੇ ਇੰਨੇ ਦਿਨ ਹੋ ਗਏ, ਐ ਹੋ ਗਿਆ। ਗਰਾਊਂਡ ਤੇ ਕੋਈ ਨਹੀਂ ਆ ਕੇ ਰਾਜੀ, ਇਸ ਲਈ ਸਾਡੇ ਮਸਲੇ ਨਹੀਂ ਹੱਲ ਹੁੰਦੇ।
ਜ਼ਿੰਮੇਵਾਰ ਕੌਣ ਆ?
ਜ਼ਿੰਮੇਵਾਰ ਰਾਜਨੀਤਿਕ ਲੋਕ ਨੇ ਤੇ
ਸ਼ਹਿਰ ਸ਼ਹਿਰ ਵਾਸੀ ਜ਼ਿੰਮੇਵਾਰ ਗਿਣਦੇ ਹੋ ਕਿ ਨਹੀਂ ਗਿਣਦੇ?
ਹੈਗੇ ਆ, ਪਰ ਸਭ ਤੋਂ ਵੱਧ ਰਾਜਨੀਤਿਕ ਲੋਕ ਅਤੇ ਜਿਹੜਾ ਸਿਵਲ ਪ੍ਰਸ਼ਾਸਨ ਆ, ਇਹਦੇ ਵਿੱਚ ਇੰਨੇ ਹੀ ਬਰਾਬਰ ਦੇ। ਤੁਹਾਡੀ ਗੱਲ ਸਹੀ ਆ ਬਿਲਕੁਲ, ਲੋਕ ਵੀ ਜ਼ਿੰਮੇਵਾਰ ਨੇ ਜਿਹੜੇ ਚੁੱਪ ਕਰਕੇ ਘਰਾਂ 'ਚ ਬੈਠੇ ਆ।
ਠੀਕ ਠੀਕ ਹੈ।
ਕੁਛ ਰਾਜਨੀਤਿਕ ਲੋਕਾਂ ਨਾਲ ਤੁਸੀਂ ਪਿਛਲੇ ਦਿਨੀ ਧਰਨਾ ਲਾਇਆ ਸੀਗਾ, ਅੱਜ ਉਹ ਕਿੱਥੇ ਆ?
ਬਾਈ ਹੈ ਹੀ ਨਹੀਂ। ਆ ਤੁਸੀਂ ਮੇਰੀ ਗੱਲ ਸੁਣੋ, ਮੇਰਾ ਫੋਨ ਚੈੱਕ ਕਰੋ, ਮੈਂ ਕੱਲੇ ਕੱਲੇ ਪ੍ਰਸ਼ਾਸਨ ਏਡੀਸੀ ਸਾਹਿਬ ਤੋਂ ਲੈ ਕੇ ਰਾਜਨੀਤਿਕ ਧਿਰਾਂ ਵਾਲੇ ਸਾਰੇ ਲੋਕਾਂ ਨੂੰ ਫੋਨ ਲਾਇਆ ਵੀ ਯਾਰ ਇਹਦਾ ਮਸਲੇ ਦਾ ਹੱਲ ਕਰੀਏ। ਵਿੱਚ ਸ਼ਹਿਰ ਦੇ ਸ਼ਹਿਰ ਦੇ ਬੰਦੇ ਬਹਿ ਜਾਂਦੇ ਆ, ਜਿਵੇਂ ਮਾਸਟਰ ਜੀ ਖੜੇ ਆ, ਹੋਰ ਸਾਰੇ ਵੀ ਆਪਾਂ ਇਹ ਮਸਲਾ ਨਜਿੱਠੀਏ, ਪਰ ਮੈਨੂੰ ਲੱਗਦਾ ਵੀ ਸੌੜੀ ਰਾਜਨੀਤੀ ਹੋ ਰਹੀ ਹੈ।
ਠੀਕ ਠੀਕ। ਅਨਮੋਲ ਕੀ ਕਹੋਗੇ?
ਸਰਪੰਚ
ਅਨਮੋਲ ਨੂੰ ਵੀ।
ਮੈਂ ਤਾਂ ਇਹੀ ਕਹੂੰਗਾ ਜੀ ਸ਼ਹਿਰ ਨਿਵਾਸੀਆਂ ਨੂੰ ਵੀ ਆਪਾਂ ਨੂੰ ਅੱਜ ਇੱਕ ਇਹਦਾ ਸਬੂਤ ਦੇਣਾ ਚਾਹੀਦਾ ਸੀਗਾ, ਤੇ ਪ੍ਰਧਾਨ ਜੀ ਨੂੰ ਵੀ ਬੇਨਤੀ ਕਰੂੰਗਾ ਮੈਂ ਵੀ ਜੇ ਤਾਂ ਲੋਕ ਵੀ ਨਹੀਂ ਤੁਰਦੇ ਤਾਂ ਸਾਨੂੰ ਮੇਰਾ ਖਿਆਲ ਵੀ ਸ਼ਾਇਦ ਜਿਹੜਾ ਆ ਕੋਈ ਦੂਜਾ ਰਸਤਾ ਇਹਦਾ ਬਦਲ ਲੱਭਣਾ ਪਊਗਾ, ਕਿਉਂਕਿ ਅੱਜ ਲੋਕਾਂ ਨੂੰ ਵੱਡੇ ਲੈਵਲ ਤੇ, ਕਿਉਂਕਿ ਲੋਕ ਵੱਡੀ ਲੰਮੇ ਸਮੇਂ ਤੋਂ ਮੈਂ ਕਹਾਂ ਵੱਡੀ ਇੱਕ ਗੰਭੀਰ ਸਮੱਸਿਆ ਦੇ ਨਾਲ ਜੂਝ ਰਹੇ ਨੇ।
ਹਾਂ
ਕੋਈ ਐਸੀ ਗਲੀ ਨਹੀਂ, ਕੋਈ ਐਸਾ ਮੁਹੱਲਾ ਨਹੀਂ, ਕੋਈ ਐਸਾ ਚੌਕ ਨਹੀਂ ਜਿੱਥੇ ਅੱਜ ਕੂੜਾ ਕੂੜਾ ਨਾ ਹੋਇਆ ਪਿਆ ਹੋਵੇ। ਅਸੀਂ ਹੱਲ ਤਾਂ ਚਾਹੁੰਦੇ ਹਾਂ, ਪਰ ਹੱਲ ਇਹ ਲੋਕ ਲਾਮਬੰਦੀ ਦੇ ਨਾਲ ਜਿਹੜੇ ਹੱਲ ਆ, ਜਦੋਂ ਕਿਸੇ ਇੱਕ ਧਿਰ ਤੋਂ, ਇੱਕ ਕਿਸੇ ਸੰਗਠਨ ਤੋਂ ਹੱਲ ਨਾ ਨਿਕਲੇ, ਫਿਰ ਲੋਕਾਂ ਦੀ ਲਾਮਬੰਦੀ ਜ਼ਰੂਰੀ ਹੋ ਜਾਂਦੀ ਆ। ਇਸ ਕਰਕੇ ਅੱਜ ਜਿਹੜਾ ਸੁਨੇਹਾ ਲਾਇਆ ਸੀਗਾ ਲੋਕਾਂ ਨੂੰ, ਲਾਮਬੰਦੀ ਲਈ ਸੁਨੇਹਾ ਲਾਇਆ ਸੀਗਾ, ਪਰ ਅੱਜ ਲੋਕਾਂ ਦਾ ਇੱਥੇ ਨਾ ਪਹੁੰਚਣਾ Jagraon ਦੇ, ਮੈਂ ਚਾਹੁੰਦਾ ਵੀ ਲੋਕਾਂ ਦੀ ਇਹ ਕਹੂੰਗਾ ਵੀ ਇੱਕ ਦੁਖਦਾਈ ਗੱਲ ਆ ਸਾਡੇ ਲਈ। ਉਹਨਾਂ ਦਾ ਅਸੀਂ ਖੁਦ ਹੀ ਹੱਲ ਜਿਹੜਾ ਇਹਦਾ ਚਾਹ ਨਹੀਂ ਰਹੇ, ਸਿਰਫ ਇੱਕ ਰੌਲਾ ਪਾਉਣ ਵਾਲੀ ਰਹਿ ਗਏ ਹਾਂ ਅਸੀਂ Jagraon ਦੇ ਲੋਕ ਜਿਹੜੇ।
ਡਾਕਟਰ ਸਾਹਿਬ ਕੀ ਕਹੋਗੇ? ਤੁਸੀਂ ਵੀ ਪਹੁੰਚੇ ਹੋ।
ਪਰ ਜੀ ਗੱਲ ਇਹ ਆ ਵੀ ਬਹੁਤ ਪੁਰਾਣੀ ਸਮੱਸਿਆ ਇਹ। ਦੇਖੋ, ਇਹ ਲੋਕ ਸਫਾਈ ਸੇਵਕ ਨੇ, ਇਹ ਆਪ ਦਾ ਕੰਮ ਡਿਊਟੀ ਪ੍ਰੋਪਰ ਕਰਦੇ ਹੈਗੇ ਆ, ਲੇਕਿਨ ਕੂੜਾ ਸਿੱਟਣ ਲਈ ਇਹਨਾਂ ਨੂੰ ਜਗ੍ਹਾ ਪ੍ਰੋਪਰ ਤਾਂ ਐਡਮਿਨਿਸਟ੍ਰੇਸ਼ਨ ਨੇ ਪ੍ਰੋਵਾਈਡ ਕਰਾਉਣੀ ਆ, ਠੀਕ ਹੈ ਕਿ ਨਹੀਂ? ਉਹ ਫਰਜ਼ ਬਣਦਾ ਇੱਥੋਂ ਦੇ ਲੋਕਲ ਪ੍ਰਸ਼ਾਸਨ ਦਾ, ਉਹ ਇਹਨਾਂ ਨੂੰ ਪ੍ਰੋਪਰ ਜਗ੍ਹਾ ਲੈ ਕੇ ਦੇਣ ਜਿੱਥੇ ਕੂੜਾ ਡੰਪ ਕੀਤਾ ਜਾ ਸਕੇ। ਇਹ ਆਪ ਦਾ ਕੰਮ ਕਰਨ ਨੂੰ ਤਿਆਰ ਨੇ, ਅੱਗੇ ਵੀ ਕਰਦੇ ਨੇ, ਠੀਕ ਹੈ ਕਿ ਨਹੀਂ? ਇਹ ਤਾਂ ਪ੍ਰਸ਼ਾਸਨ ਦੀ ਲਾਪਰਵਾਹੀ ਹੈ ਇੱਥੋਂ ਦੀ। ਇੱਥੇ ਕੋਈ ਰਾਜਨੀਤੀ ਨਹੀਂ, ਕੋਈ ਕੁਛ ਨਹੀਂ। ਲੇਕਿਨ ਜਿਹੜਾ ਅੱਗੇ ਕਹਿੰਦੇ ਸੀ ਵੀ ਕੂੜੇ ਤੇ ਰਾਜਨੀਤੀ ਹੋ ਰਹੀ ਆ, ਪਰ ਮੈਨੂੰ ਇਹ ਲੱਗਦਾ ਵੀ ਰਾਜਨੀਤੀ ਨੂੰ ਕੂੜਾ ਬਣਾ ਦਿੱਤਾ ਗਿਆ, ਠੀਕ ਹੈ ਕਿ ਨਹੀਂ ਜੀ?
ਠੀਕ ਹੈ,
ਇਹ ਬਹੁਤ ਮਾੜੀ ਗੱਲ ਹੈ, ਨਿੰਦਣਯੋਗ ਗੱਲ ਹੈ।
ਇਹ Jagraon ਸ਼ਹਿਰ ਗੁਰੂਆਂ ਪੀਰਾਂ ਦੀ ਧਰਤੀ ਹੈ। ਇਹ Jagraon ਸ਼ਹਿਰ ਦਾ ਨਾਮ ਵਰਲਡ ਤੱਕ ਮਸ਼ਹੂਰ ਆ। ਜਦੋਂ ਵੀ Jagraon ਦਾ ਨਾਂ ਲਿੱਤਾ ਜਾਂਦਾ, ਰੋਸ਼ਨੀ ਦਾ ਮੇਲਾ ਤੇ ਧੰਨ ਧੰਨ ਬਾਬਾ ਨਾਨਕ ਜੀ ਦਾ ਨਾਂ ਲਿੱਤਾ ਜਾਂਦਾ, ਲੱਪੇ ਸ਼ਾਹ ਜੀ ਦਾ ਨਾਂ ਲਿੱਤਾ ਜਾਂਦਾ। ਲੇਕਿਨ ਇੰਨਾ ਕੂੜਾ ਹੋਣ ਦੇ ਖਾਤਰ ਵੀ Jagraon ਦਾ ਨਾਂ ਬਦਲ ਕੇ ਕੂੜਾ Jagraon ਹੀ ਲਿਖਿਆ ਜਾਣਾ। ਪ੍ਰਸ਼ਾਸਨ ਨੂੰ ਬੇਨਤੀ ਹੈ ਵੀ ਇਹਦਾ ਜਲਦ ਤੋਂ ਜਲਦ ਹੱਲ ਕਰੋ। ਜਿਹੜੇ ਨਗਰ ਕੌਂਸਲ ਦੇ ਕਾਮੇ ਨੇ, ਉਹਨਾਂ ਨੂੰ ਕੂੜਾ ਸੁੱਟਣ ਵਾਸਤੇ ਜਗ੍ਹਾ ਦਿੱਤੀ ਜਾਵੇ, ਨਹੀਂ ਫਿਰ ਇਹਦਾ ਸ਼ਹਿਰ ਵਾਸੀਆਂ ਨੂੰ ਬੇਨਤੀ ਹੈ ਸਾਰੇ ਰਲ ਕੇ ਇਹਦਾ ਤਿੱਖਾ ਸੰਘਰਸ਼ ਲਾਓ, ਪ੍ਰਸ਼ਾਸਨ ਨੂੰ, ਪ੍ਰਸ਼ਾਸਨ ਦੇ ਕੰਨ ਖੋਲ੍ਹ ਸਕੀਏ। ਮੈਂ ਤਾਂ ਕਹਿੰਦਾ ਜਿਹੜੇ ਜਿੰਨੇ ਪ੍ਰਸ਼ਾਸਨ ਨੇ, ਐਮ ਐਲ ਏ ਜਾਂ ਜੋ ਵੀ ਐਮ ਸੀ ਆ, ਇਹਨਾਂ ਦੇ ਘਰਾਂ ਦੇ ਮੂਹਰੇ ਕੂੜਾ ਸੁੱਟਿਆ ਜਾਵੇ, ਇਹਦਾ ਹੱਲ ਫੇਰ ਹੋਊ।
ਹਾਂ, ਬਹੁਤ ਵਧੀਆ, ਬਹੁਤ ਵਧੀਆ ਗੱਲ, ਆਹ ਗੱਲ ਰਹਿ ਗਈ ਸੀ।
ਠੀਕ ਹੈ ਸਰਪੰਚ ਅਹ ਸਰਪੰਚ ਸਾਹਿਬ, ਤੁਸੀਂ ਧਰਨਾ ਲਾਇਆ ਸੀਗਾ ਜਿਹੜਾ ਕੂੜਾ ਦਾ ਡੰਪ ਹੋਇਆ ਸੀਗਾ, ਤੇ ਉਹ ਤੁਸੀਂ ਕਿੰਨੇ ਦਿਨ ਧਰਨਾ ਲਾਇਆ?